ਇੱਧਰ ਵੀ ਲੋਕ ਵਾਹਵਾ ਸ਼ੌਕੀਨ ਹੈ। ਹਾਂ, ਪਰ ਇੱਧਰ ਨਾ ਸ਼ੌਕੀਨ ਹੋਣਗੇ ਤਾਂ ਹੋਰ ਕਿੱਥੇ ਹੋਣਗੇ? ਕਰੋੜਾਂ ਦੇ ਕਿੱਲੇ ਅਗਲਿਆਂ ਦੇ। ਕਾਂ ਬੋਲੀ ਜਾਂਦਾ, ਪਹਿਲਾਂ ਪਾ ਦਿੰਦੇ ਸੀ ਨਾ ਕਾਂ ਬੋਲਦਾ ਵੀ ਰਿਸ਼ਤੇਦਾਰ ਘਰੇ ਆਉਣਗੇ।
ਕਸਟਮਰ ਨੇ ਚਾਰ ਵਾਰ ਗੈਸ ਪਵਾ ਲਈ, ਚਾਰ ਵਾਰ ਲੀਕ ਹੋ ਗਈ।
ਹਾਂ, ਅੱਛਾ।
ਸੋਨੂੰ ਭਾਈ ਨੇ ਫਾਲਟ ਲੱਭਿਆ ਇਹਦਾ।
ਉਹ ਨਾ ਜਦੋਂ ਉਹਨਾਂ ਦੀ ਟੀਮ ਖੇਡਦੀ ਹੁੰਦੀ ਹੈ, ਉਹ ਆਖਣਗੇ ਲੈ India ਨੂੰ ਤਾਂ ਅਸੀਂ ਐਂ ਕਰ ਦਿਆਂਗੇ, ਇਉਂ ਕਰ ਦਿਆਂਗੇ। ਇਹਨੇ ਦਿਮਾਗ 'ਚ ਪਤਾ ਕੀ ਹੁੰਦਾ ਵੀ India ਹਰੇਕ ਮੈਚ ਪੈਸੇ ਦੇ ਕੇ ਹਰਾ ਦਿੰਦਾ। ਉਹ ਭਰਾਵਾ, ਐਡੀ ਕੋਈ ਐਂ ਗਲੀ ਦਾ ਟੂਰਨਾਮੈਂਟ ਨਹੀਂ ਹੁੰਦਾ। ਇੱਧਰ ਖੜੀ ਸੀ ਬੀਮਰ, ਉਹ ਗੱਲ ਯਾਦ ਆ ਗਈ ਵੀ ਜਿਵੇਂ ਇੱਥੇ ਜ਼ਮੀਨਾਂ ਬਹੁਤ ਮਹਿੰਗੀਆਂ, ਰੋਡ ਉੱਤੇ ਆ ਗਈ ਪੈਲੀ, ਬੱਬੂ ਮਾਨ ਦੇ ਕਹਿਣ ਨੂੰ ਇੱਕ ਕਾਕੇ ਨੇ ਬੀਮਰ ਲੈ ਲਈ। ਜਿਹੜਾ ਨੇ ਸਾਂਭ ਲਏ, ਕੰਮ ਕਾਰ ਸੈੱਟ ਕਰ ਲਏ, ਉਹ ਤਾਂ ਰਹਿ ਗਏ ਵਧੀਆ, ਤੇ ਜਿਨ੍ਹਾਂ ਨੇ ਮਤਲਬ ਪੈਸੇ ਉਡਾਏ ਆ, ਉਹ ਅਕਸਰ ਪੈਸੇ ਨੇ ਤਾਂ ਮੁੱਕਣਾ ਹੀ ਹੈ। ਐਡੇ ਵੱਡੇ ਸੈਕਟਰ ਦੇ ਵਿੱਚ ਇੰਨਾ ਵੱਡਾ ਬੰਦੇ ਦਾ ਆਪਦਾ ਥਾਂ ਹੋਵੇ, ਓਏ ਹੋਏ ਹੋਏ, ਸਾਰੀ ਜ਼ਿੰਦਗੀ ਨਜ਼ਾਰੇ ਲਵੇ ਬੰਦਾ ਨਾ। ਹੁਣ ਲਾਵਾਂਗੇ ਚਿਕਨ ਤੇ ਫਿਰ ਬਣਾਉਣੇ ਆ ਜਾ ਕੇ ਬਿਰਿਆਨੀ ਸ਼ਰਿਆਨੀ। ਹਾਂਜੀ, ਗੁੱਡ ਮਾਰਨਿੰਗ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਬਲੌਗ ਵਿੱਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ। ਅਸੀਂ ਆਏ ਸੀ ਜੀ ਇੱਥੇ ਨਾਲ ਹੀ ਪਿੰਡ, ਕਣਕ ਪਸਾਉਣੀ ਹੈ, ਆਟਾ ਲੈਣ। ਤੇ ਇੱਧਰ ਲੋਕਾਂ ਨੇ ਝੋਨਾ ਝੋਨਾ ਲਾਉਣਾ ਕਰਤਾ ਸ਼ੁਰੂ, ਲਗਭਗ ਲਾਈ ਜਾਂਦੇ ਹੁਣ ਤਾਂ ਲੋਕ, ਟਾਈਮ ਹੀ ਹੈ ਤੇਜ਼ੀ ਨਾਲ। ਇੱਧਰਲੇ ਪਿੰਡ ਵੇਖ ਲਓ, ਛੋਟੇ ਛੋਟੇ ਪਿੰਡ ਹੈ, ਉਹ ਵਧੀਆ ਰੌਣਕ ਮੇਲਾ ਹੈ। ਆਹ ਦੇਖੋ, ਇੱਕ ਪਿੰਡ ਆਹ ਹੈ, ਇੱਕ ਅੱਗੇ ਉਹ ਦਿਖੀ ਜਾਂਦਾ ਤੁਹਾਨੂੰ ਮੈਨੂੰ ਲੱਗਦਾ ਉਹ ਸੇ। ਫਿਲਮਾਂ 'ਚ ਨਹੀਂ ਹੁੰਦੇ ਪਿੰਡ ਜਿਵੇਂ ਉਵੇਂ ਆ ਨਿੱਕੇ ਨਿੱਕੇ, ਆਪਣੇ ਪਿੰਡ ਤਾਂ ਬਹੁਤ ਵੱਡੇ ਆ। ਤੇ ਇੱਧਰ ਵੀ ਟੈਂਕੀਆਂ ਦੇ ਉੱਤੇ ਲੋਕਾਂ ਨੇ ਬਣਾਏ ਹੋਏ ਉਵੇਂ ਜਿਵੇਂ ਜਲੰਧਰ ਸਾਈਡ ਨਹੀਂ ਵੇਂਦੇ ਆਪਾਂ ਉਹਨਾਂ, ਉੱਥੇ ਤਾਂ ਬੜਾ ਕੁਝ ਬਣਿਆ। ਜਿਵੇਂ ਇੱਥੇ ਤਾਂ ਚੱਲ ਜਿਵੇਂ ਆਹ ਦੇਖਿਓ ਬਲਦ ਬਣੇ ਹੋਏ ਆ। ਆਵੇ ਆਏਂ ਆ, ਸ਼ੌਂਕ ਦਾ ਕੋਈ ਮੁੱਲ ਨਹੀਂ। ਕੱਲ੍ਹ ਇੱਕ video ਆਈ ਜਾਂਦੀ ਸੀ, ਇੱਕ ਬੰਦੇ ਨੇ ਜੀਪ ਹੀ ਧਰਤੀ, ਸਟਾਰਟ ਹੁੰਦੀ ਜੀਪ ਕੋਠੀ ਦੇ ਉੱਤੇ। ਤੇ ਉਹ ਸਾਹਮਣੇ ਵੇਖੋ ਬਾਜ ਵੀ ਹੈ। ਇੱਧਰ ਵੀ ਲੋਕ ਵਾਹਵਾ ਸ਼ੌਕੀਨ ਹੈ। ਹਾਂ, ਪਰ ਇੱਧਰ ਨਾ ਸ਼ੌਕੀਨ ਹੋਣਗੇ ਤਾਂ ਹੋਰ ਕਿੱਥੇ ਹੋਣਗੇ? ਕਰੋੜਾਂ ਦੇ ਕਿੱਲੇ ਅਗਲਿਆਂ ਦੇ, ਮੁਹਾਲੀ ਦੇ ਵਿੱਚ ਆ ਜਮਾਂ, ਜ਼ਮੀਨ ਦਾ ਮੁੱਲ ਹੀ ਕੋਈ ਨਹੀਂ, ਤੁਹਾਨੂੰ ਪਤਾ ਹੀ ਹੈ ਕਿੰਨੇ ਕਿੰਨੇ ਕਰੋੜ ਦੇ ਕਿੱਲੇ ਆ। ਆ ਜਿਹੜਾ ਸਾਹਮਣੇ ਪਿੰਡ ਆ ਰਾਏਪੁਰ ਕਲਾਂ, ਇਹਦਾ ਸਾਰੇ ਹੀ ਮੁਹਾਲੀ ਦੇ ਵਿੱਚ ਹੀ ਆ ਗਿਆ। ਬਸ ਹੁਣ ਇੱਧਰ ਨੂੰ ਵਧੀ ਜਾਂਦਾ ਮੁਹਾਲੀ, ਉਹ ਚੱਲ ਪਈਆਂ ਬਿਲਡਿੰਗਾਂ ਮੁਹਾਲੀ ਦੀਆਂ। ਆਵੇ।
ਕਾਂ ਬੋਲੀ ਜਾਂਦਾ। ਪਹਿਲਾਂ ਪਾ ਦਿੰਦੇ ਸੀ ਨਾ ਕਾਂ ਬੋਲਦਾ ਵੀ ਰਿਸ਼ਤੇਦਾਰ ਘਰੇ ਆਉਣਗੇ, ਅੱਜ ਕੱਲ੍ਹ ਸਿਸਟਮ ਹੋਰ ਹੈ। ਲਓ ਜੀ, ਘਰੇ ਕਰ ਰਹੇ ਸੀ ਸਰਵਿਸ ਸੋਨੂ ਜੀ। ਮਿੱਕੀ, ਓ ਮਿੱਕੀ, ਕੈਸਾ ਹੈ? ਹੋਰ ਸਤਨਾਮ, ਠੀਕ ਹੈ?
ਬ੍ਰੇਜ਼ਿੰਗ ਹੋ ਰਹੀ ਹੈ, ਬ੍ਰੇਜ਼ਿੰਗ।
ਇਹਨੂੰ ਕੀ ਆਂਹਦੇ ਆ?
ਬ੍ਰੇਜ਼ਿੰਗ ਹੋ ਰਹੀ ਹੈ। ਇਹ ਦੋਨੇ ਬਾਲ ਚੇਂਜ ਕਰ ਰਹੇ ਆ, ਇਹਦੇ ਬਾਲ ਲੀਕ ਸੀ ਦੋਨੇ।
ਮਤਲਬ ਕੀ ਹੁੰਦਾ ਇਹਦਾ? ਠੀਕ ਹੈ,
ਟਾਂਕਾ ਲੱਗ ਰਿਹਾ, ਟਾਂਕਾ
ਲੀੜੇ ਲਾ ਦੇ ਦੇ ਹੈ।
ਨੰਗਾ ਕਰਤਾ ਪੂਰਾ ਆਪਾਂ ਨੇ।
ਵਾਹ ਜੀ ਵਾਹ।
ਕਸਟਮਰ ਨੇ ਚਾਰ ਵਾਰ ਗੈਸ ਪਵਾ ਲਈ, ਚਾਰ ਵਾਰ ਲੀਕ ਹੋ ਗਈ।
ਹਾਂ, ਅੱਛਾ,
ਸੋਨੂ ਭਾਈ ਨੇ ਫਾਲਟ ਲੱਭਿਆ ਇਹਦਾ। ਮੈਂ ਤਾਂ ਘਰੇ ਗਿਆ, ਸੋਨੂ ਭਾਈ ਨੇ ਫਾਲਟ ਲੱਗਿਆ, ਕਹਿੰਦੇ ਆਹ ਲੀਕ ਆ, ਦੋਵੇਂ ਚੇਂਜ ਕਰਤੇ। ਹੁਣ ਕਸਟਮਰ ਤਸੱਲੀ ਬਖਸ਼ ਖੁਸ਼ ਹੈ,
ਤਸੱਲੀ ਬਖਸ਼ ਕੰਮ ਕਰਿਆ ਜਾਂਦਾ ਮਤਲਬ।
ਪੂਰੀ ਤਸੱਲੀ ਬਖਸ਼।
ਵੈਰੀ ਗੁੱਡ ਸੋਨੂ ਭਾਈ, ਇਤਨੀ ਤਾਰੀਫ ਉਹ ਵੀ ਮੂੰਹ ਪੇ।
ਹਾਂ।
ਹਾਂਜੀ ਦੋਸਤੋ, ਹੁਣ ਅਸੀਂ ਜਾ ਰਹੇ ਹਾਂ ਜੀ ਮਾਰਕੀਟ, ਮਾੜਾ ਮੋਟਾ ਕੰਮਕਾਰ ਹੈ ਤੇ ਬੱਦਲ ਫਿਰ ਬਣ ਗਿਆ। ਅੱਜ ਵੇਹਣੇ ਮੀਂਹ ਆਉਂਦਾ ਕਿ ਨਹੀਂ ਆਉਂਦਾ। ਵੈਸੇ ਸੰਭਾਵਨਾ ਪੂਰੀ ਫੁੱਲ ਆ ਵੀ ਮੀਂਹ ਆਊਗਾ, ਮੌਸਮ ਵਿਭਾਗ ਵਾਲੇ ਵੀ ਦੱਸੀ ਜਾਂਦੇ ਆ। ਦੂਜੀ ਗੱਲ, ਟੀਮ india ਨੂੰ ਬਹੁਤ ਸਾਰੀਆਂ ਵਧਾਈਆਂ ਜੀ, ਉਹ ਮੈਚ ਜਿੱਤ ਗਏ ਆ, ਤੁਸੀਂ ਸਾਰਿਆਂ ਨੇ ਵੇਖ ਹੀ ਲਿਆ ਤੇ ਪਰਫਾਰਮੈਂਸ ਬਹੁਤ ਵਧੀਆ ਰਹੀ ਹੈ। ਸੈਮੀਫਾਈਨਲ, ਹੁਣ ਫਾਈਨਲ 'ਚ ਪਹੁੰਚ ਗਏ ਆ ਤੇ ਹੁਣ ਵੇਹਣੇ ਆਪਾਂ ਵੀ ਕਿਵੇਂ ਰਹੂਗਾ। ਵੈਸੇ ਤਾਂ ਸਭ ਨੂੰ ਪਤਾ ਹੀ ਹੈ ਵੀ ਰੱਬ ਦੀ ਮਿਹਰ ਨਾਲ india ਜਿੱਤ ਜੂਗੀ, ਬਾਕੀ ਕਿਸਮਤ ਆ ਵੀ। ਇਹ ਖੇਡ ਇਹੋ ਜਿਹੀ ਹੁੰਦੀ ਹੈ ਤੇ ਪਤਾ ਹੀ ਕੋਈ ਨਹੀਂ, ਤੰਦੂਲਕਰ ਵੀ ਜ਼ੀਰੋ ਤੇ ਆਊਟ ਹੋ ਜਾਂਦਾ, ਕੋਈ ਪਤਾ ਨਹੀਂ ਹੁੰਦਾ। ਤੇ ਪਰ ਉਮੀਦ ਆਏ ਆ ਵੀ india ਸੌ ਪਰਸੈਂਟ ਜਿੱਤੂਗੀ। ਦੂਜੀ ਗੱਲ, ਆਪਾਂ ਹੁਣ ਮੈਂ ਅਕਸਰ ਹੀ ਜਦੋਂ ਨਾ ਆਪਾਂ ਫੇਸਬੁੱਕ ਖੋਲ੍ਹਦੇ ਹਾਂ, ਅਕਸਰ ਹੀ Pakistan ਦੀਆਂ video ਆਈ ਜਾਂਦੀਆਂ ਹੁੰਦੀਆਂ, ਜਿਹੜੇ ਮਤਲਬ ਵਧੀਆ ਗੱਲ ਜਸ਼ਨ ਮਨਾਉਂਦੇ ਆ india ਦੀ ਜਿੱਤ ਤੇ, ਤੇ ਵੀ ਚੰਗਾ ਵੀ ਲੱਗਦਾ ਉਸ ਗੱਲ ਨੂੰ। ਪਰ ਨਾ ਉਹਨਾਂ ਦੀ ਇੱਕ ਸੋਚ ਤੋਂ ਮੈਂ ਫੇਰ ਅੱਜ ਗੱਲ ਕਰਦਾ ਹੈਗਾ। ਉਹ ਨਾ ਜਦੋਂ ਉਹਨਾਂ ਦੀ ਟੀਮ ਖੇਡਦੀ ਹੁੰਦੀ ਹੈ, ਉਹ ਆਖਣਗੇ ਲੈ india ਨੂੰ ਤਾਂ ਅਸੀਂ ਐਂ ਕਰ ਦਿਆਂਗੇ, ਇਉਂ ਕਰ ਦਿਆਂਗੇ। ਹਾਲਾਂਕਿ ਹੁਣ ਜਦੋਂ ਉਹਨਾਂ ਦੀ ਟੀਮ ਹਾਰ ਜਾਂਦੀ, ਬਾਹਰ ਹੋ ਜਾਂਦੀ ਵਰਲਡ ਕੱਪ 'ਚ, ਫਿਰ ਆਪਣੀ ਸਪੋਰਟ ਹੀ ਕਰਦੇ ਆ। ਔਰ ਪਹਿਲਾਂ ਤੇ ਤੁਸੀਂ ਵੇਖ ਲਓ ਬਾਬਰ ਆਜ਼ਮ ਨੂੰ ਕੋਹਲੀ ਨਾਲ ਕੰਪੈਰੀਜ਼ਨ ਕਰਨਗੇ ਬਾਬਰ ਆਜ਼ਮ ਦਾ। ਉਹ ਹੁਣ ਖੇਡਣ ਲੱਗਾ ਜਵਾਕ ਕੱਲ੍ਹ ਦਾ, ਕੋਹਲੀ ਵੇਖ ਲਓ ਕਿੰਨਾ ਪੁਰਾਣਾ, ਕਿੰਨੇ ਉਹਨੇ ਰਿਕਾਰਡ ਬਣਾਏ ਆ। ਤੇ ਇਹ ਨਾ ਫਿਰ ਪਹਿਲਾਂ ਤਾਂ ਹੀ ਆਖਣਗੇ ਲੈ india ਤਾਂ ਗਿਆ, india ਤਾਂ ਹਾਰ ਗਿਆ। ਅਗਲੇ ਦਿਨ ਫਿਰ ਪਤਾ ਨਹੀਂ ਉਹੀ ਮੂੰਹ ਲੈ ਕੇ ਹੋ ਜਾਣਗੇ, india ਜਿੱਤ ਗਿਆ। ਅੱਛਾ, ਸਭ ਤੋਂ ਜਿਹੜੀ ਮੈਨੂੰ ਗੱਲ ਦਾ ਗੁੱਸਾ ਆਉਂਦਾ, ਇਹਨੇ ਦਿਮਾਗ 'ਚ ਪਤਾ ਕੀ ਹੁੰਦਾ ਵੀ india ਹਰੇਕ ਮੈਚ ਪੈਸੇ ਦੇ ਕੇ ਹਰਾ ਦਿੰਦਾ। ਇਹਨਾਂ ਦਿਮਾਗ 'ਚ ਆਹ ਚੀਜ਼ ਭਰੀ ਵੀ ਹੈ, ਪਤਾ ਨਹੀਂ ਕਿਵੇਂ। ਅੱਛਾ, ਇਹ ਤਾਂ ਆਪਦੀ ਟੀਮ ਨੂੰ ਆਖੀ ਜਾਂਦੇ ਪੈਸੇ ਲੈ ਕੇ ਹਾਰ ਗਏ ਇਹ। ਉਹ ਭਰਾਵਾ, ਏਡੀ ਕੋਈ ਐਂ ਗਲੀ ਦਾ ਟੂਰਨਾਮੈਂਟ ਨਹੀਂ ਹੁੰਦਾ, ਇਹ ਬਹੁਤ ਵੱਡਾ ਹੁੰਦਾ, ਐ ਨਹੀਂ ਪੈਸੇ ਪੂਸੇ ਲੈ ਕੇ ਹਾਰਦੇ ਹੁੰਦੇ। ਇਹਨਾਂ ਦੀ ਸੋਚ ਹਜੇ ਵੀ ਕਿੰਨੀ ਪਿੱਛੇ ਆ, ਵੇਖ ਲਓ। ਦੂਜੀ ਗੱਲ, ਚਲੋ ਕੱਲ੍ਹ ਮੀਂਹ ਨਹੀਂ ਆਇਆ, ਆਪਣਾ ਮੈਚ ਹੋ ਗਿਆ, ਆਪਾਂ ਜਿੱਤ ਗਏ, ਨਾਲੇ ਆਪਣਾ ਹਾਰ ਦਾ ਬਦਲਾ ਪੂਰਾ ਹੋ ਗਿਆ। ਤੇ ਜੇ ਬਾਈ ਜੀ ਆਪਾਂ ਸਿੱਧਾ ਮਤਲਬ ਆਪਾਂ ਜਿੱਤੀ, ਫਿਰ ਤਾਂ ਜੇ ਮੈਚ ਨਾ ਹੁੰਦਾ, ਮੀਂਹ ਆ ਜਾਂਦਾ, ਤੇ ਆਪਾਂ ਫਿਰ ਵੀ ਫਾਈਨਲ 'ਚ ਜਾਣਾ ਹੀ ਜਾਣਾ ਸੀਗਾ। ਅੱਛਾ, ਫਿਰ ਆਪਾਂ ਨੂੰ ਇਹਨਾਂ ਨੇ ਤਾਨੇ ਦੇ ਮਾਰ ਦੇਣਾ ਸੀ। ਇਹਨਾਂ ਨੇ ਆਖਣਾ ਸੀਗਾ ਲੈ ਇਹ ਤਾਂ ਬਈ ਬਚ ਗਏ ਇੰਗਲੈਂਡ ਤੋਂ, ਨਹੀਂ ਰਗੜੇ ਜਾਂਦੇ, ਇਹਨਾਂ ਨੂੰ ਹਰਾ ਦੇਣਾ ਸੀ। ਕੁਦਰਤੀ ਮੈਚ ਹੋਇਆ, ਦੇਖਣ ਵਾਲੇ ਨੂੰ ਵੀ ਨਜ਼ਾਰਾ ਆਇਆ, ਆਪਾਂ ਜਿੱਤਿਆ ਵੀ, ਮਿਹਨਤ ਵੀ ਕਰੀ, ਐ ਨਜ਼ਾਰਾ ਆਉਂਦਾ।
ਤੇ ਨਹੀਂ ਇਹਨਾਂ ਨੇ ਮੰਨਣਾ ਨਹੀਂ ਸੀਗਾ। ਤੇ ਹੁਣ ਉਸ ਪਾਸੇ ਆ ਵੀ India ਨੂੰ ਕੋਈ ਨਹੀਂ ਹਰਾ ਸਕਦਾ, ਹੁਣ ਆਏ ਆ ਫਲਾਨਾ। ਇਹਨਾਂ ਦਾ ਬਈ ਕੋਈ ਹੈ ਨਹੀਂ ਸਿਸਟਮ, ਬਸ ਖਾਣ ਤੇ ਜ਼ੋਰ ਹੈ ਜਾਂ ਘੁੰਮਣ ਫਿਰਨ ਤੇ ਜ਼ੋਰ ਜ਼ੋਰ ਹੈ ਇਹਨਾਂ ਦਾ।
ਮੰਨ
ਕਦੇ ਵੇਖਿਆ ਇਹਨਾਂ ਦੇ ਸਪੋਰਟਸ ਆਪਣੇ ਆਪਣੇ ਐਡੇ ਐਡੇ ਤਕੜੇ ਖਿਡਾਰੀ ਕੋਹਲੀ ਵਰਗੇ, ਰੋਹਿਤ ਸ਼ਰਮੇ ਵਰਗੇ, ਉਹ ਗਰਾਊਂਡ ਦੇ ਵਿੱਚ ਪ੍ਰੈਕਟਿਸ ਕਰਦੇ ਹੁੰਦੇ, ਤੇ ਇਹ ਕਦੇ ਬਿਰਿਆਨੀ ਖਾ ਲਈ, ਕਦੇ ਕੁਛ ਖਾ ਲਿਆ। ਇਹਨਾਂ ਕੋਲ ਆਹੀ ਸਿਸਟਮ ਹੈ ਤੇ ਇੱਕ ਜੈਲਸੀ।
ਅੱਜ ਆਪਾਂ ਵੀ ਖਾਈਏ ਚਿਕਨ।
ਹਾਂ, ਤੇ ਬਾਕੀ ਦੋਸਤੋ ਅੱਜ ਅਸੀਂ ਬਣਾ ਰਹੇ ਹਾਂ ਬਿਰਿਆਨੀ, ਦੋ ਤਿੰਨ ਆਈਟਮਾਂ ਬਣਾ ਰਹੇ ਹਾਂ ਚਿਕਨ ਦੀਆਂ, ਖਾਂਦੇ ਹਾਂ, ਤੁਹਾਨੂੰ ਦੱਸਾਂਗੇ ਫਿਰ ਕਿਹੋ ਜਿਹਾ ਟੇਸਟ ਬਣਿਆ।
ਮੌਸਮ ਵਧੀਆ ਅੱਜ।
ਮੌਸਮ ਵਧੀਆ ਅੱਜ, ਮੌਸਮ ਦਾ ਲੁਤਫ ਲੈਂਦੇ ਅਸੀਂ ਅੱਜ। ਤੇ ਹੁਣ ਜਾ ਕੇ ਬਸ ਅਸੀਂ ਸਮਾਨ ਖਰੀਦਣਾ ਤੇ ਇੱਕ ਕਟਿੰਗ ਕਰਾਉਣੀ ਆ, ਫਿਰ ਅਸੀਂ ਵਿਹਲੇ ਹਾਂ। ਲਓ ਜੀ, ਮਾਰਕੀਟ ਪਹੁੰਚ ਗਏ ਆ। ਇੱਧਰ ਖੜੀ ਸੀ ਬੀਮਰ, ਉਹ ਗੱਲ ਯਾਦ ਆ ਗਈ ਵੀ ਜਿਵੇਂ ਇੱਥੇ ਜ਼ਮੀਨਾਂ ਬਹੁਤ ਮਹਿੰਗੀਆਂ, ਰੋਡ ਉੱਤੇ ਆ ਗਈ ਪੈਲੀ, ਬੱਬੂ ਮਾਨ ਦੇ ਕਹਿਣ ਨੂੰ ਇੱਕ ਕਾਕੇ ਨੇ ਬੀਮਰ ਲੈ ਲਈ। ਉਹ ਗੱਲ ਹੈ, ਇੱਥੇ ਜਿਵੇਂ ਜਿਵੇਂ ਜ਼ਮੀਨਾਂ ਦੇ ਮਤਲਬ ਰੇਟ ਵਧੇ ਤਾਂ ਲੋਕਾਂ ਨੇ ਵੱਡੀਆਂ ਵੱਡੀਆਂ ਗੱਡੀਆਂ ਕਢਾ ਲਈਆਂ। ਜਿਹੜਿਆਂ ਨੇ ਸਾਂਭ ਲਏ, ਕੰਮਕਾਰ ਸੈੱਟ ਕਰ ਲਏ, ਉਹ ਤਾਂ ਰਹਿ ਗਏ ਵਧੀਆ, ਤੇ ਜਿਨ੍ਹਾਂ ਨੇ ਮਤਲਬ ਪੈਸੇ ਉਡਾਏ ਆ, ਉਹ ਅਕਸਰ ਪੈਸੇ ਨੇ ਤਾਂ ਮੁੱਕਣਾ ਹੀ ਹੈ, ਤੇ ਉਹ ਵਿਚਾਰੇ ਅੱਜ ਬਹੁਤ ਔਖੇ ਆ। ਸੱਚੀ ਗੱਲ ਹੈ ਇਹ। ਮੈਨੂੰ ਲੱਗਦਾ ਸੀ ਪਹਿਲਾਂ ਐਵੇਂ, ਮੈਂ ਹੁਣ ਜਿਵੇਂ ਲੋਕਾਂ 'ਚ ਵਿਚਰਦੇ ਆ ਪਤਾ ਲੱਗਦਾ ਕਈ ਘਰ ਤਾਂ ਜਮਾਂ ਤਬਾਹੀ ਹੋ ਗਏ। ਮਤਲਬ ਤੁਸੀਂ ਲਾ ਲਓ ਹਿਸਾਬ ਵੀ ਉਹਨਾਂ ਦੀ ਪ੍ਰਾਪਰਟੀ ਜਿਹੜੀਆਂ ਬਿਲਡਿੰਗਾਂ ਬਣੀਆਂ ਉਹਦੇ ਥੱਲੇ ਸਿਕਿਉਰਿਟੀ ਗਾਰਡ ਦਾ ਕੰਮ ਕਰਦੇ ਆ ਜਿਹੜੇ ਜ਼ਮੀਨ ਦੇ ਮਾਲਕ ਸੀਗੇ। ਹੂੰ ਕੱਲ੍ਹ ਉਹ ਇੰਟਰਵਿਊ ਸੁਣੀ ਜਾਂਦਾ ਸੀ, ਕਹਿੰਦੇ ਵੀ ਸਾਨੂੰ ਜਦੋਂ ਜ਼ਮੀਨ ਸਾਡੀ ਇਹ ਆਈ ਹੈ ਸ਼ਹਿਰਾਂ ਦੇ ਵਿੱਚ, ਜਦੋਂ ਬਣਿਆ ਆਪਣਾ ਇੱਧਰ ਕਿਹੜਾ ਮਾਲ ਆ ਜਿਹੜਾ ਪੁਰਾਣਾ ਬਣਿਆ ਹੋਇਆ ਇਹਦੇ ਕੋਲੇ, ਸਨੀ ਇਨਕਲੇਵ ਦੇ ਕੋਲੇ, ਤੇ ਉੱਥੇ ਦੱਸੀ ਜਾਂਦੇ ਸੀ ਵੀ ਕਹਿੰਦੇ ਸਾਨੂੰ ਆਫਰ ਦਿੱਤੀ ਪੱਚੀ ਲੱਖ ਦੀ, ਸਾਨੂੰ ਲੱਗਿਆ ਪੱਚੀ ਲੱਖ ਬਹੁਤ ਉਹਨਾਂ ਟਾਈਮਾਂ 'ਚ, ਬਹੁਤ ਪੁਰਾਣੀ ਗੱਲ ਹੈ ਇਹ। ਫਿਰ ਅੱਠ ਕਰੋੜ ਦਾ ਕਿੱਲਾ ਕਰਤਾ ਸੀ ਉਹਨਾਂ ਨੇ। ਵੇਖ ਲਓ, ਜਿਹੜੇ ਬੰਦੇ ਸੰਭਾਲ ਗਏ ਉਹ ਵਧੀਆ ਰਹਿ ਗਏ, ਜਿਹੜੇ ਨਹੀਂ ਸੰਭਾਲ ਗਏ ਉਹ ਤੁਹਾਨੂੰ ਪਤਾ ਹੀ ਹੈ। ਆਈ ਹੈ ਪੈਸਾ ਚੀਜ਼ ਹੀ ਇਹੋ ਜਿਹੀ ਹੈ, ਜੋ ਬਿਜ਼ਨਸ ਸੈੱਟ ਕਰ ਗਿਆ ਉਹ ਵਧੀਆ ਰਹਿ ਗਿਆ ਆਪਦਾ। ਤੇ ਬਾਕੀ ਆ ਰੌਣਕ ਮੇਲਾ ਵੇਖੋ ਤੁਸੀਂ, ਕਿਆ ਨਜ਼ਾਰਾ। ਅਸੀਂ ਜਾਂਦੇ ਜੀ ਪਹਿਲਾਂ ਚਿਕਨ ਸ਼ਿਕਨ ਲੈਣ, ਤੇ ਚੰਡੀਗੜ੍ਹ ਵਾਲੀ ਸਾਈਡ ਤਾਂ ਮੌਸਮ ਹੋ ਗਿਆ ਵਧੀਆ, ਉਹ ਵੀ ਤੁਹਾਨੂੰ ਦਿਖਾਉਣੇ ਆ ਉਧਰ। ਆਹ ਵੇਖੋ। ਤੇ ਜੇ ਆਪਾਂ ਸਮੇਂ ਦੀ ਗੱਲ ਕਰਕੇ, ਸਮਾਂ ਲਗਭਗ ਸਾਢੇ ਪੰਜ ਦੇ ਲਾਗੇ ਤਾਗੇ ਹੈ, ਤੇ ਹੁਣ ਦਿਨ ਘਟਣੇ ਸ਼ੁਰੂ ਹੋ ਗਏ ਜਾਂ ਹੋ ਜਾਣਗੇ ਬਸ, ਕਿਉਂਕਿ ਹੁਣ ਤਾਂ ਸਕਿੰਟਾਂ ਦਾ ਫਰਕ ਹੀ ਪੈਂਦਾ ਹੁੰਦਾ, ਫਿਰ ਹੌਲੀ ਹੌਲੀ ਪਤਾ ਲੱਗ ਜੂ ਆਪਾਂ ਨੂੰ। ਤੇ ਆ ਆ ਗਿਆ ਜੀ ਇੱਧਰ, ਆ ਗਈ ਵਾਈਨ ਸ਼ਾਪ, ਤੇ ਇਹਦੇ ਨਾਲ ਹੈਗਾ ਜੀ ਓਪਨ ਅਹਾਤਾ, ਜਿਹਦੀ ਆਪਾਂ ਪਹਿਲਾਂ ਵੀ ਗੱਲ ਕਰੀ ਸੀ। ਬਸ ਇਹ ਗਰਾਊਂਡ ਅਹਾਤਾ ਹੀ ਆ ਸਾਰਾ, ਜਿੱਥੇ ਮਰਜ਼ੀ ਸ਼ਾਮ ਨੂੰ ਵੇਖਣ ਵਾਲਾ ਹੋਰ ਦੋ ਘੰਟਿਆਂ ਨੂੰ ਜਾਂ ਡੇਢ ਘੰਟੇ ਰੌਣਕ ਮੇਲਾ ਇੱਥੇ। ਵੈਸੇ ਤਾਂ ਪਾਰਕਿੰਗ ਬਣਾਈ ਹੋਣੀ ਹੈ। ਵੈਸੇ ਗੱਲ ਕਰਦੇ ਆਂ ਜੇ ਐਡੇ ਵੱਡੇ ਸੈਕਟਰ ਦੇ ਵਿੱਚ ਇੰਨਾ ਵੱਡਾ ਬੰਦੇ ਦਾ ਆਪਦਾ ਥਾਂ ਹੋਵੇ, ਹੋਏ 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 ਸਾਰੀ ਜ਼ਿੰਦਗੀ ਨਜ਼ਾਰੇ ਲਵੇ ਬੰਦਾ ਨਾ।
ਇਹ ਵੈਸੇ ਲੱਗਦਾ ਹੀ ਹੁੰਦਾ। ਪਤਾ ਕੀ ਗੱਲ ਹੈ, ਜਿਹੜੇ ਹੁਣ ਪੁਰਾਣੇ ਬੰਦੇ ਉਹ ਆਂਹਦੇ ਹੁੰਦੇ, ਦੱਸਦੇ ਹੁਣ ਵੀ ਆ ਕੇ ਪਹਿਲਾਂ ਤਰਤਾਲੀ ਤੋਂ ਗਾਂਹ ਕੁਛ ਹੁੰਦਾ ਹੀ ਨਹੀਂ ਸੀਗਾ, ਵਿਹਲਾ ਹੀ ਹੁੰਦਾ ਸੀਗਾ। ਤੇ ਆਪਣੇ ਅੱਖੀਂ ਵੇਖਣ ਦੀ ਗੱਲ ਵੀ ਹੈਗੀ ਹੈ, ਜਿੱਥੇ ਹੁਣ ਐਰੋ ਸਿਟੀ ਹੈ, ਹੁਣ ਉੱਥੇ ਥਾਂ ਨਹੀਂ ਭਾਲਿਆ ਥਾਂ ਹੁੰਦਾ, ਉੱਥੇ ਵੀ ਕੁਛ ਨਹੀਂ ਹੁੰਦਾ ਸੀਗਾ। ਸਮੇਂ ਸਮੇਂ ਦੀ ਗੱਲ ਹੈ। ਤੇ ਅੱਜ ਆਪਾਂ ਇੱਥੇ ਫਿਰਦੇ ਹਾਂ, ਇੱਥੇ ਵੀ ਕੁਛ ਨਹੀਂ ਹੁੰਦਾ ਸੀਗਾ। ਤੇ ਹੁਣ ਜਿੱਥੇ ਅਸੀਂ ਰਹੀ ਜਾਂਦੇ ਹਾਂ, ਉਦੋਂ ਗਾਂਹ ਵੀ ਕੁਛ ਨਹੀਂਗਾ। ਤੇ ਗਾਂਹ ਤੁਸੀਂ ਵੇਖੋ ਆਉਣ ਵਾਲੇ ਸਮੇਂ 'ਚ ਰੇਟ ਵੇਖੋ ਵੱਧਦੇ, ਰੇਟ ਤਾਂ ਬਸ ਬੜੀ ਛੇਤੀ ਵੱਧਦਾ, ਪੁੱਛੋ ਹੀ ਨਾ। ਸਹੀ ਜਿਹੜੇ ਬਿਜ਼ਨਸਮੈਨ ਬੰਦੇ ਆ ਨਾ, ਇੱਥੇ ਪੈਸਾ ਇਨਵੈਸਟ ਕਰਦੇ ਆ ਪ੍ਰਾਪਰਟੀ 'ਚ। ਹੁਣ ਆਪਾਂ ਲਿਮਟ ਚੱਕ ਕੇ ਘਰ ਪਾ ਲੈਂਦੇ ਹਾਂ, ਉਹ ਤਾਂ ਪੈਸੇ ਪਲੱਜ ਹੋ ਗਏ। ਇਹ ਲਿਮਟ ਚੱਕ ਕੇ ਜਾਂ ਬਥੇਰਾ ਕੁਛ ਹੁੰਦਾ ਨਾ ਉਹਦਾ ਭਰਾ, ਉਹਦਾ ਆਪਾਂ ਜ਼ਿਮੀਂਦਾਰ ਤੌਰ ਤੇ ਸੋਚੀ ਜਾਂਦਾ ਮੈਂ ਵੀ ਲਿਮਟ ਚੱਕ ਕੇ ਜੇ ਪਲਾਟ ਲੈਂਦੇ ਆ ਤਾਂ ਘਾਟੇ ਸੌਦਾ ਨਹੀਂਗਾ। ਇਸ ਹੁਣ ਇਸ ਟਾਈਮ ਮੋਹਾਲੀ ਦੇ ਵਿੱਚ ਬਹੁਤ ਪ੍ਰਾਪਰਟੀ ਅਪ ਹੋ ਰਹੀ ਹੈ, ਬਹੁਤ ਜ਼ਿਆਦਾ। ਤੇ ਬਾਕੀ ਦੋਸਤੋ ਆਪਾਂ ਪਹੁੰਚ ਗਏ ਹਾਂ ਚਿਕਨ ਵਾਲੇ ਕੋਲੇ, ਹੁਣ ਲਾਵਾਂਗੇ ਚਿਕਨ ਤੇ ਫਿਰ ਬਣਾਉਣੇ ਆ ਜਾ ਕੇ ਬਿਰਿਆਨੀ ਸ਼ਰਿਆਨੀ। ਕੈਸੇ ਹੋ? ਲਓ ਜੀ, ਉੱਥੋਂ ਹੋ ਗਏ ਸੀ ਵਿਹਲੇ ਅਸੀਂ, ਮਾਰਕੀਟ ਚੋਂ ਸਭ ਕੁਝ ਲੈ ਲਿਆ ਤੇ ਹੁਣ ਆਏ ਆ ਜੀ ਇੱਕ ਸੌ ਪੰਜ ਸੈਕਟਰ ਅਮਾਰ। ਇੱਥੋਂ ਹੇਅਰ ਕੱਟ ਕਰਾਉਣੇ ਨੇ ਜੀ ਤੇ ਫਿਰ ਬਸ ਵਿਹਲੇ, ਫਿਰ ਕਰਾਂਗੇ ਗੱਲਾਂ ਬਾਤਾਂ, ਕਰਦੇ ਹਾਂ ਤਿਆਰੀ ਮੁਰਗੇ ਸ਼ੁਰਗੇ ਦੀ। ਆ ਗਈ ਮਾਰਕੀਟ ਇੱਕ ਸੌ ਪੰਜ ਸੈਕਟਰ ਦੀ। ਇੱਥੇ ਵੀ ਪ੍ਰਾਪਰਟੀ ਦਾ ਰੇਟ ਬਹੁਤ ਅਪ ਹੋਇਆ, ਇਹ ਸੈਕਟਰ ਬਹੁਤ ਤੇਜ਼ੀ ਨਾਲ ਵਧਿਆ। ਤੇ ਲਓ ਜੀ ਪਹੁੰਚ ਗਏ ਮਾਰਕੀਟ, ਹੁਣ ਤੁਹਾਡੇ ਬਾਅਦ ਰੂਬਰੂ ਹੁੰਨੇ ਆ।